ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਦੋਸਤੋ ਜਦੋਂ ਆਪਾਂ ਝਬਾਲ ਵਾਇਆ ਅੰਮ੍ਰਿਤਸਰ ਦੋਸਤੋ ਆਉਣੇ ਆ ਤੇ ਰਸਤੇ ਵਿੱਚ ਪਿੰਡ ਮੂਸੇ ਆਉਂਦਾ। ਸੁਰ ਸਿੰਘ ਤੋਂ ਵੀ ਤਕਰੀਬਨ ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ, ਭਿੱਖੀਵਿੰਡ ਤੋਂ ਕੋਈ ਦਸ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਆ। ਤੇ ਸ਼ਿਸ਼ਰੇਵਾਲ ਪਿੰਡ, ਗੱਗੋ ਬੂਹਾ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਪਿੰਡ ਮੂਸੇ ਦੇ। ਹੀਰੇ ਵੀਰ ਕੋਲ ਆਇਆ ਦੋਸਤੋ, ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਹਿਲਾਂ ਵੀ ਆਪਾਂ ਪਸ਼ੂ ਕਾਫੀ ਦਿਖਾਏ ਆ ਤੁਹਾਨੂੰ ਇਸ ਕਿੱਲੇ ਤੋਂ। ਅੱਜ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ, ਇੱਕ ਮੱਝ ਦਿਖਾਵਾਂਗੇ। ਸੋ ਬਾਕੀ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਬਾਈ ਹੀਰੇ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਸਾਰੇ ਸੂਏ ਸਵਾਏ ਆ, ਪੂਰੀ ਤਸੱਲੀ ਦੇ ਨਾਲ ਦੋਸਤੋ ਦਿਖਾ ਦਾਂਗੇ। ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਦੋਸਤੋ ਦਸ ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਪੌਣੇ ਛੇ ਕੁ ਵਜੇ ਦਾ, ਤੇ ਕੱਲ ਗਿਆਰਾਂ ਅਗਸਤ ਨੂੰ ਮਾਰਨਿੰਗ ਸਵੇਰ ਛੇ ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਤੇ ਬਾਕੀ ਭਾਅ ਪੜਤਾ ਰੇਟ ਦੋਸਤੋ ਜਿੰਨਾ ਵੀ ਹੋਊਗਾ ਜਾਇਜ਼ ਤੇ ਜੈਨੂਅਨ ਹੋਊਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਹੀਰੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਹਾਂ, ਕਿਰਪਾ ਜੀ।
ਠੀਕ ਠਾਕ ਹੀਰੇ। ਅੱਛਾ ਹੀਰੇ, ਅੱਜ ਆਪਣੇ ਕੋਲ ਟੋਟਲ ਚਾਰ ਪਸ਼ੂ ਵਿਕਾਊ ਆ,
ਹਾਂਜੀ, ਚਾਰ, ਇੱਕ ਮੱਝ ਆ, ਤਿੰਨ ਗਾਵਾਂ।
ਤਿੰਨ ਗਾਵਾਂ
ਇਹਨੇ ਸੂਈਆਂ, ਮੱਝ ਸੂਈ ਆ।
ਆ, ਸਾਰੇ ਪਸ਼ੂ ਸੂਏ ਸਵਾਏ ਆ।
ਹਾਂਜੀ ਹਾਂਜੀ
ਠੀਕ ਆ ਜੀ। ਲੈ ਹੀਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ ਮੱਝ ਤੋਂ, ਤੇ ਪਰਸੋਂ ਦੀ।
ਹਾਂਜੀ ਹਾਂਜੀ ਇਹ ਪਰਸੋਂ ਦੀ ਸੂਈ ਭਾਜੀ। ਹਾਂ, ਕੱਟੀ ਮਗਰ।
ਠੀਕ ਹੈ ਜੀ। ਮਗਰ ਕੱਟੀ ਆ ਦੋਸਤੋ, ਪਰਸੋਂ ਦੀ, ਅੱਜ ਤੀਜਾ ਦਿਨ ਆ ਸੂਈ ਨੂੰ। ਤੇ ਸੂਆ ਕਿੰਨਵਾਂ?
ਤੀਜਾ ਭਾਜੀ।
ਸੂਆ ਵੀ ਤੀਜਾ ਹੀ ਆ।
ਹਾਂਜੀ ਹਾਂਜੀ।
ਤੇ ਬੌਲਾ ਕਿੰਨਾ ਕੁ ਹੋਊਗਾ ਇਸ ਵਕਤ?
ਅੱਠ ਕਿਲੋ ਸਟਾਰਟਿੰਗ ਹੋਊਗਾ।
ਅੱਠ ਕਿੱਲੋ।
ਹਾਂਜੀ, ਕੰਡੇ ਤੇ ਰੱਖਣ ਵਾਲਾ ਹੋਊਗਾ, ਝੱਗ ਵਾਲਾ ਨਾ ਹੋਊਗਾ।
ਆਹ ਐ ਬਿਲਕੁਲ ਚੋਣ ਜਾਣ ਇੱਕ ਨੰਬਰ ਜਿਹੜੀ।
ਇੱਕ ਨੰਬਰ ਚਵਾਈ ਹੋਊਗੀ, ਗਾੜ ਕਿਲੋ ਹੋਊਗੀ।
ਠੀਕ ਹੈ। ਲਓ ਜੀ, ਸੋ ਅੱਠ ਕਿੱਲੋ ਦੋਸਤੋ ਬੌਲੇ ਤੋਂ ਸ਼ੁਰੂਆਤ ਕੀਤੀ ਆ।
ਡਰਦੀ ਆ ਉਹਨਾਂ।
ਤੇ ਤੀਜਾ ਸੂਆ, ਨਵੀਂ ਜਗ੍ਹਾ ਤੋਂ ਕਿਹੜਾ ਪਸ਼ੂ ਚਲੋ ਘਰੋਂ ਘਰੋਂ ਨਿਕਲਿਆ ਹੁੰਦਾ, ਤੇ ਥੋੜਾ ਜਿਹਾ ਉੱਪਰੇ ਬੰਦੇ ਤੋਂ ਦੋਸਤੋ ਥੋੜਾ ਜਿਹਾ ਫੂੰ ਫੂੰ ਜਾਂ ਪਸ਼ੂ ਕਰਦਾ ਹੀ ਰਹਿੰਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਫਿਲਹਾਲ ਇਹ ਮੱਝ ਦੋਸਤੋ ਤੀਜਾ ਸੂਆ, ਤੀਜੇ ਦਿਨ ਦੇ ਵਿੱਚ, ਥਣ ਦੇ ਦੀ ਸਾਫ ਸੁਥਰੀ ਆ। ਠੀਕ ਆ। ਮਗਰ ਕੱਟੀ ਫੀਮੇਲ ਕਾਫ, ਨਾੜੂਆ ਤੁਹਾਨੂੰ ਦਿਖਾ ਦਿੰਦੇ ਆ ਬੱਚੇ ਦੇ ਨਾਲ ਜੀ। ਆਹ ਦੇਖੋ।
ਕਿੱਲਾ ਨਾੜੂ।
ਠੀਕ ਆ। ਲੈ ਹੀਰੇ, ਖੋਲ ਕੇ ਇੱਕ ਵਾਰੀ ਮਾੜਾ ਵੀਰ ਦਿਖਾ ਦਈਏ ਮੱਝ ਨੂੰ। ਲਓ ਜੀ, ਠੀਕ ਆ। ਸੋ ਅੱਠ ਕਿਲੋ ਬੌਲਾ ਦੋਸਤੋ ਜਿਹੜਾ ਅੱਜ ਮੌਕੇ ਤੇ ਤੁਸੀਂ ਚੋ ਲੈਣਾ ਕਿਸੇ ਵੀਰ ਨੇ ਆਣ ਕੇ। ਤੇ ਬਾਕੀ ਚੋਣ ਚਾਣ ਚੰਗੀ ਦੱਸ ਰਿਹਾ। ਤੇ ਜਿਹੜੇ ਵੀਰ ਨੇ ਖਰੀਦਣੀ ਆਪਦੀ, ਮੈਂ ਹਮੇਸ਼ਾ ਕਹਿੰਦਾ ਦੋਸਤੋ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਤੁਸੀਂ ਕਰਨੀ ਆ। ਸੋ ਸੂਈ ਸਵਾਈ ਜਿਹੜੀ ਇਹ ਮੱਝ ਤੀਜਾ ਸੂਆ। ਠੀਕ ਹੈ ਜੀ।
ਠੀਕ ਆ। ਬਾਕੀ ਵੀਰੇ ਚੋਣ ਜਾਣਾ ਕਿਸੇ ਰਕਮ ਦਾ, ਕਿ ਭੂਰ ਛੱਟਾ ਕਿਸੇ ਰਕਮ ਦਾ।
ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਆਪਣੀ ਗਰੰਟੀ ਹੋਊਗੀ।
ਆ ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਤੇ ਇਹ ਹੀਰੇ ਆਪਾਂ ਦੇ ਦਈਏ ਫਿਰ ਕਿੰਨੇ ਕੁ ਦੀ?
ਹਾਂਜੀ, ਮੁੱਲ ਜਾਇਜ਼ ਜਿਹਾ ਰੱਖਣਾ ਇਹਦਾ,
ਹਾਂ, ਕੀ ਕਰਦੇ ਆ ਮੰਗ?
ਬਿਆਸੀ ਹਜ਼ਾਰ ਮੁੱਲ ਕਰ।
ਬਿਆਸੀ ਹਜ਼ਾਰ ਦੇ ਦਈਏ, ਕਸਰ ਕੁਸਰ ਕੱਢ ਕੇ ਪੂਰੀ।
ਸਾਰੀਆਂ ਕਸਰਾਂ ਕੱਢ ਦੇਣੀਆਂ, ਐਵੇਂ ਨਹੀਂ ਆਖਣਾ ਅੱਸੀ ਦੇਣੀ, ਦੋ ਅੱਸੀ ਛੱਡ ਦੇਣਾ, ਚਾਰ ਹਜ਼ਾਰ ਸਿੱਧਾ ਛੱਡ ਦੇਣਾ।
ਆ ਆ ਕਿ ਅਠੱਤਰ ਦੀ, ਅਠੱਤਰ ਦੀ ਕਿ ਹੋਰ ਥੱਲੇ?
ਹਾਂਜੀ ਹਾਂਜੀ, ਨਹੀਂ ਨਹੀਂ, ਮਾਨ ਤਾਨ ਕਰਾਂਗੇ ਵੀਰ ਭਰਾ ਦਾ ਉਤਰਾ ਤੇ ਦੇ ਨੇ ਦੇਵਾਂਗੇ, ਕੋਈ ਵੀਰ ਭਰਾ ਦੂਰੋਂ ਮਾਨ ਤਾਨ ਕਰਾਂਗੇ।
ਹਾਂ ਠੀਕ ਆ ਜੀ। ਲਓ ਜੀ, ਅਠੱਤਰ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਬਿਆਸੀ ਪਚਾਸੀ ਡਿਮਾਂਡ ਕੁਛ ਵੀ ਆ, ਅੱਸੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਛੋਟ ਛੱਪਾ ਆ ਚਵਾ ਦੂਗੀ।
ਦੁੱਧ ਗਿਆਰਾਂ ਕਿੱਲੋ ਭਰ ਜੂਗੀ, ਦਸ ਗਿਆਰਾਂ ਕਿੱਲੋ ਦੁੱਧ ਭਰੂਗੀ। ਆਪਾਂ ਕਹੀਏ ਤੇਰਾਂ ਚੌਦਾਂ ਕਿੱਲੋ ਕਹੀਏ, ਉਹ ਸਵਾਦ ਨਹੀਂ ਫਿਰ ਉਹ ਗੱਲ ਦਾ।
ਬਿਲਕੁਲ ਬਿਲਕੁਲ, ਹਾਂ ਨਹੀਂ ਚਲੋ ਨਾਰਮਲ ਇੰਨਾ ਕੁ ਚਵਾ ਦੂਗੀ।
ਹਾਂਜੀ, ਗਿਆਰਾਂ ਗਿਆਰਾਂ ਕਿੱਲੋ ਭਰਨਾ ਚਾਹੀਦਾ। ਸਟਾਰਟਿੰਗ ਚੱਲੀ ਅੱਠ ਕਿੱਲੋ ਬੋਲੇ ਤੋਂ, ਦਸ ਗਿਆਰਾਂ ਕਿੱਲੋ ਦੁੱਧ ਦਊਗੀ।
ਹਾਂ ਬਿਲਕੁਲ। ਲਓ ਦੋਸਤੋ, ਦਸ ਗਿਆਰਾਂ ਦਸ ਗਿਆਰਾਂ ਲੀਟਰ ਦੁੱਧ ਦੇ ਦੂਗੀ।
ਕਾਟ ਦੀ ਮੱਝ ਚੰਗੀ ਆ।
ਅੱਛਾ ਜੀ, ਠੀਕ ਆ। ਵੀਰੇ ਅੱਗੇ ਸੈਕਿੰਡ ਨੰਬਰ ਤੇ ਇੱਧਰ ਜਿਹੜੀ ਆਪਣੇ ਕੋਲ ਆ ਵੈੜ, ਦੂਜਾ ਸੂਆ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਦੂਜਾ ਸੂਆ ਵਹਿੜ ਆ ਭਾਜੀ। ਹਾਂਜੀ ਹਾਂਜੀ, ਉਹ ਵੱਛਾ ਭਾਜੀ ਉਧਰ ਬੰਦ, ਉਧਰ ਮੂੰਹ ਮਾਰਦਾ ਥਣਾ।
ਠੀਕ ਆ ਜੀ, ਕਿੰਨੇ ਕਿੰਨੇ ਦਿਨ ਹੋ ਗਏ ਆ?
ਹਾਂਜੀ, ਹਫਤਾ ਹੋ ਗਿਆ ਭਾਜੀ।
ਠੀਕ ਹੈ ਜੀ, ਹਫਤਾ ਹੋ ਗਿਆ। ਹੁਣ ਕਿੰਨੇ ਕੁ ਦੁੱਧ ਤੇ ਆ ਗਈ ਇਹ?
ਹਾਂਜੀ, ਤੇਰਾਂ ਕਿੱਲੋ, ਪਰ ਤੁਸੀਂ ਬਾਰਾਂ ਮੰਨੇ। ਵੀਰ ਭਰਾ ਕਈ ਵਾਰ ਆਨਲਾਈਨ ਮੰਗਾ ਲੈਂਦਾ, ਬਾਰਾਂ ਕਿੱਲੋ ਮੰਨੇ।
ਲਓ ਜੀ, ਹਾਂ ਲਓ ਜੀ, ਬਾਰਾਂ ਕਿਲੋ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਠੀਕ ਆ ਜੀ, ਦੂਜਾ ਸੂਆ ਸੂਈ ਆ ਇਹ ਵੈੜ ਤੇ।
ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਆਪਣੀ ਗਰੰਟੀ ਹੋਊ।
ਠੀਕ ਹੈ ਜੀ। ਸੋ ਕ੍ਰਾਸ ਅੰਗ ਦੇ ਵਿੱਚ ਆ, ਥਣ ਥੁਣ ਬਹੁਤ ਵਧੀਆ, ਚੰਗੀ ਕੰਡੀਸ਼ਨ ਆ ਥਣ ਦੀ, ਸਪੇਸ ਵੰਡ ਚੰਗੀ ਆ।
ਇਸ ਤਰ੍ਹਾਂ ਭਾਵੇਂ ਬਹਿ ਜਾਓ, ਕੋਈ ਚੱਕਰ ਨਹੀਂ ਇਹਨੂੰ, ਬਹੁਤ ਠੰਡੀ ਆ।
ਆ ਲਓ, ਸੋ ਮੁੱਠੀ ਮੁੱਠੀ ਥਣ ਆ, ਠੀਕ ਆ। ਸੋ ਬਾਰਾਂ ਲੀਟਰ ਤੋਂ ਪਲੱਸ ਹੀ ਹੋਵੇ ਨਾ ਹੋਵੇ ਤੇ ਪਰ ਬਾਰਾਂ ਲੀਟਰ ਜਿਹੜਾ ਦੋਸਤੋ ਕੋਈ ਮੰਨ ਕੇ ਆਈਡੀਆ ਤੁਸੀਂ ਜਿਹੜਾ ਇੱਕ ਸੌਦਾ ਕਰ ਲਿਓ, ਠੀਕ ਆ।
ਆਪਾਂ ਨੂੰ ਇਹ ਨਹੀਂ ਆ ਤੜਕੇ ਦੀਆਂ ਸਾਢੇ ਛੇ ਸਵੇਰੇ ਚਵਾਈ ਤੇ ਸਾਢੇ ਛੇ ਸ਼ਾਮ ਨੂੰ ਚਵਾਈ।
ਆ ਸੁਬਾਹ ਛੇ ਤੋਂ ਛੇ ਚਵਾਈ ਆ ਜੀ ਸ਼ਾਮ।
ਹਾਂ, ਸਾਢੇ ਛੇ ਸਵੇਰੇ।
ਅੱਛਾ ਅੱਛਾ,
ਹਾਂਜੀ ਹਾਂਜੀ,
ਠੀਕ ਆ ਹੀਰੇ, ਜਾਓ ਮੋੜ ਲਈਏ ਇੱਧਰ। ਲਓ ਦੋਸਤੋ ਵੈੜ ਚੰਗੀ ਆ, ਠੀਕ ਆ ਜੀ। ਬਾਕੀ ਰੇਟ ਪੜਤੇ ਵੀ ਬਿਲਕੁਲ ਜਾਇਜ਼ ਆ, ਸੋ ਬਿਲਕੁਲ ਛੋਟੇ ਭਾਅ ਪੜਤੇ ਆ, ਜਿਹੜੇ ਵੀਰ ਨੇ ਥੋੜੇ ਪੈਸੇ ਵੀ ਖਰਚ ਕਰਨੇ ਆ, ਪਸ਼ੂ ਲੱਭ ਰਹੇ ਕੋਈ ਬਾਰਾਂ ਲੀਟਰ ਦਸ ਬਾਰਾਂ ਤੇਰਾਂ ਲੀਟਰ ਦੀ ਚਵਾਈ ਵਾਲਾ, ਤੇ ਬਿਲਕੁਲ ਜਾਇਜ਼ ਰੇਟ ਹੋਣਗੇ। ਮਗਰ ਇਹਦੇ ਵੱਛਾ ਮੇਲ ਕਾਫ ਆ। ਸੋ ਚਵਾ ਚਬੂ ਇੱਕ ਨੰਬਰ ਆ ਪਸ਼ੂ, ਜੇਕਰ ਕਿਸੇ 'ਚ ਕੋਈ ਉਨੀ ਕੀ ਡਿਫੈਕਟ ਹੋਇਆ ਤੇ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਪੁੱਛ ਕੇ ਦੱਸ ਦਾਂਗੇ, ਠੀਕ ਹੈ।
ਬਹੁਤ। ਹਾਂਜੀ, ਪਹਿਲਾਂ ਦੱਸੀ ਦਾ ਕੋਈ ਫਾਲਟ ਹੋਵੇ।
ਹਾਂ ਹੀਰੇ ਕੋਈ ਬੰਗਾ ਬੁੰਗਾ ਪਾ ਲੈਂਦੇ ਕਿ ਇਸ ਤਰ੍ਹਾਂ ਹੀ ਇੱਦਾਂ ਹੀ ਬਸ?
ਇਸ ਤਰ੍ਹਾਂ ਹੀ ਚੋ ਲੈਣੀ, ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਹੀ ਚੋ ਲੈਣੀ।
ਠੀਕ ਹੈ। ਤੇ ਇਹ ਆਹ ਚਿੱਟਾ ਦੁੱਧ ਆ ਬਿਲਕੁਲ, ਠੀਕ ਹੈ।
ਦੁੱਧ ਸੰਘਣਾ ਇਹਦਾ ਮੱਝਾਂ ਨੂੰ ਅਸੀਂ ਅਸੀਂ ਵਰਤਿਆ ਘਰੇ ਸਵੇਰੇ।
ਤੇ ਇਹ ਮੁੱਲ ਕੀ ਕਰਦਾ ਹੀ ਰਹਿੰਦਾ?
ਇਹਦਾ ਪੰਤਾਲੀ ਹਜ਼ਾਰ ਮੁੱਲ ਕਰਦਾ ਜਾਇਜ਼ ਜੀ।
ਆਹ ਹਾਂ ਨਾ ਜੀ ਗੱਲ ਕਰੀਏ ਪੰਤਾਲੀ ਦੀ,
ਤਿੰਨ ਛੱਡ ਦਾਂਗੇ, ਬਤਾਲੀ ਦੀ ਦੇ ਦਾਂਗੇ, ਇਕਤਾਲੀ ਦੀ ਦੇ ਦਾਂਗੇ।
ਹੋਰ ਆਉਂਦੇ ਥੋੜਾ ਜਿਹਾ ਇਕਤਾਲੀ ਦੀ।
ਹਾਂਜੀ, ਇਕਤਾਲੀ ਦੇ ਦਾਂਗੇ।
ਲਓ ਜੀ, ਇਕਤਾਲੀ ਹਜ਼ਾਰ ਦੀ ਦੋਸਤੋ ਮਿਲ ਮਿਲ ਜੂਗੀ ਤੁਹਾਨੂੰ ਇਕਤਾਲੀ ਹਜ਼ਾਰ ਦੀ। ਤੇ ਚੋਣ ਚਾਣ ਤੁਹਾਨੂੰ ਦੱਸ ਹੀ ਦਿੱਤਾ, ਇੱਕ ਨੰਬਰ ਆ, ਠੀਕ ਹੈ ਜੀ।
ਚੋਣ ਇੱਕ ਨੰਬਰ ਆ, ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਹੀ ਚੋ ਲੈਣੀ।
ਹਾਂ ਠੀਕ ਆ ਵੀਰੇ, ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆਹ ਗਾਂ ਖੜੀ ਆ, ਇਹ ਕ੍ਰੋਸ ਆ ਗਈ ਆ।
ਹਾਂਜੀ, ਇਹ ਕੱਲ ਤੜਕੇ ਦੀ ਪਾਈ ਸੂਈ ਆ, ਕ੍ਰਾਸ ਆ।
ਅੱਛਾ ਜੀ, ਸੱਜਰ ਤਾਜੀ ਸੂਈ ਫਿਰ ਤਾਂ, ਤੇ ਦੂਜੇ ਦਿਨ ਚ ਹੀ ਅੱਜ ਤੇ
ਹਾਂਜੀ, ਨਾ ਇਹਨੂੰ ਇਹਨੂੰ ਨਹੀਂ ਮੰਗਾ ਪਾਉਂਦੇ। ਹਾਂਜੀ, ਪਤਾ ਨਹੀਂ ਕੀ ਚੱਕਰ ਆ, ਦਿਨ ਆਉਂਦੇ ਪੂਰੇ ਹੀ ਤੇ ਪਰ ਵਿਚਾਰਿਆਂ ਨੇ ਕੁਛ ਜਾਂ ਪਤਾ ਨੀ ਕੀ ਚੱਕਰ ਬਣ ਗਿਆ, ਬੱਚਾ ਰਾ ਛੋਟਾ ਦਿੱਤਾ।
ਆਹ ਬੱਚਾ ਬੜਾ ਛੋਟਾ ਦਿੱਤਾ ਨਾ, ਬੱਚੀ ਆ ਮਗਰ।
ਇਹ ਬੱਚੀ ਆ, ਬਹੁਤ ਛੋਟੀ ਆ, ਐ ਲੱਗਦਾ ਦਸ ਦਸ ਦਿਨ ਦਸ ਦਿਨ ਪਹਿਲਾਂ ਸੂਬੀ ਆ।
ਲਓ ਦੋਸਤੋ, ਬੱਚਾ ਹੈ ਮਗਰ ਪਰ ਬੱਚੀ ਆ, ਬਿਲਕੁਲ ਛੋਟਾ ਬੱਚਾ, ਜਿਵੇਂ ਆਪਾਂ ਕਹਿ ਦਈਏ ਵੈਸੇ ਦਿਨ ਦੁਨ ਵੀ ਦਸ ਕੁ ਘੱਟ ਸੂਈ ਹੋਊਗੀ।
ਹਾਂਜੀ, ਤਾਂ
ਹਾਂ, ਵੈਸੇ ਕਈ ਵਾਰ ਚਲੋ ਉਵੇਂ ਦੀ ਅੰਦਰੋਂ ਕਿਸੇ ਦੀ ਸੇਵਾ ਸੁਵਾ ਨਹੀਂ ਹੋਣੀ ਕਿ।
ਉਹ ਤਰ੍ਹਾਂ ਉਹ ਕਹਿੰਦੇ ਅਸੀਂ ਦੁੱਧ, ਹਾਂਜੀ, ਉਹਦੇ ਅਠਾਰਾਂ ਵੀਹ ਕਿਲੋ ਦੁੱਧ ਭਰ ਜਾਂਦੀ ਆ।
ਹਾਂ
ਤੇ ਇੱਕ ਗੱਲ ਹੋਰ ਦੱਸਾਂਗੇ, ਸਿਰਫ ਇੱਕ ਥਾਂ ਚੋਂ ਧਾਰਾਂ ਹੀ ਪੰਦਰਾਂ ਆਈਆਂ।
ਹਾਂ, ਇਹ ਅਗਲੇ ਚੋਂ ਉਲਟ ਬਹਿਣੀ ਵਾਲਾ ਹੈ ਦੋਸਤੋ, ਉਲਟ ਬਹਿਣੀ ਵਾਲਾ, ਠੀਕ ਆ ਜੀ, ਪੁੱਠੇ ਪਾਸੇ ਉਲਟ ਬਹਿਣੀ ਵਾਲੀ ਸਾਈਡ ਦਾ ਅਗਲਾ ਥਣ, ਉਹਦੇ ਚ ਕੋਈ ਦਸ ਪੰਦਰਾਂ ਕੁ ਧਾਰਾਂ ਆਈਆਂ ਨੇ, ਠੀਕ ਆ।
ਹਾਂਜੀ ਹਾਂਜੀ, ਅਗਲੇ ਜੋਰਲੇ ਚ। ਹਾਂਜੀ, ਉਲਟ ਪਾਣੀ ਆ। ਹਾਂਜੀ,
ਤੇ ਵੈਸੇ ਤਿਲ ਮੰਨ ਕੇ ਫਿਰ ਦਵਾਂਗੇ ਆਪਾਂ, ਤਿਲ ਸਮਝ ਕੇ ਕੋਈ ਲੈ ਜੇ,
ਹਾਂ, ਤੇਲ ਮੰਨ ਕੇ ਦਵਾਂਗੇ, ਉਸ ਤਰ੍ਹਾਂ ਧਾਰਾਂ ਉਹ ਵਧਣਗੀਆਂ ਤਾਂ ਵਧ ਸਕਦੀਆਂ, ਆਉਂਦੀਆਂ ਪੰਦਰਾਂ ਧਾਰਾਂ ਗਿਣਤੀ ਦੀਆਂ।
ਬਾਕੀ ਆਉਂਦੀਆਂ ਨੇ। ਹਾਂ, ਦੁੱਧ ਇੱਕੋ ਜਿਹਾ ਆਉਂਦਾ, ਮਤਲਬ ਕਿ ਰੰਗ ਰੁੰਗ ਦਾ ਕੋਈ ਫਰਕ ਤੇ ਨਹੀਂ?
ਦੁੱਧ ਇੱਕੋ ਜਿਹਾ ਆਉਂਦਾ, ਕੋਈ ਉਹ ਚ ਗਲਤੀ ਨਹੀਂ, ਕੋਈ ਨਾੜ ਨਹੀਂ, ਪਤਾ ਨਹੀਂ ਕੀ ਚਾਂਸ ਬਣ ਗਿਆ।
ਹਾਂ ਠੀਕ ਆ। ਪਿੱਛੋਂ ਵੈਸੇ ਕਿਸੇ ਵੀਰ ਨੂੰ ਪੁੱਛਿਆ ਸੀ ਜਿੱਥੋਂ ਆਉਂਦੀ ਹੈ ਜਾਂ ਵੈਸੇ ਕਈ ਆਪਾਂ?
ਪੁੱਛ ਗਿਆ ਮੈਂ ਅੱਜ, ਬਤਾਲੀ ਹਜ਼ਾਰ ਦੀ ਲਈ ਆ, ਪੰਜ ਸੌ ਕਿਰਾਇਆ ਦਿੱਤਾ।
ਅੱਛਾ ਜੀ, ਅੱਛਾ ਜੀ,
ਸਾਨੂੰ ਪਤਾ ਹੁਣ ਨਫੇ ਲੈਣੇ ਤੇ ਘਾਟਾ ਕਿੰਨੇ ਪਾਉਣਾ, ਘਾਟਾ ਪਾਉਣ।
ਘਾਟਾ ਤੇ ਤੁਸੀਂ ਤਾਂ ਚਲੋ ਗੱਭਣ ਲੈ ਕੇ ਆਂਦੀ, ਪਰ ਹੁਣ ਸੂਣ ਤੋਂ ਬਾਅਦ ਹੀ ਪਤਾ ਲੱਗਾ।
ਹਾਂਜੀ ਹਾਂਜੀ,
ਠੀਕ ਆ। ਮੈਂ ਦੱਸੋ ਫਿਲਹਾਲ ਜਿਹੜੀ ਇਹ ਸੂਈ ਆ, ਮੇਰਾ ਵੀਰ ਕੋਈ ਦਸ ਪੰਦਰਾਂ ਕੁ ਧਾਰਾਂ ਆਉਂਦੀਆਂ ਨੇ ਇਹਦੇ ਥਣ ਚੋਂ, ਪਰ ਕੋਈ ਤਿਲ ਸਮਝ ਕੇ ਅੱਗੇ ਸੌਦਾ ਕਰ ਲੇ, ਬਾਕੀ ਧਾਰਾਂ ਆਉਂਦੀਆਂ ਨੇ, ਕੋਈ ਬਰਾਬਰ ਕਰ ਲੇ ਜਾਂ ਵਧਾ ਲੇ, ਉਹ ਬਾਅਦ ਦੀ ਗੱਲ ਆ।
ਦੁੱਧ ਉਸ ਤਰ੍ਹਾਂ ਭਾਜੀ ਸਟਾਰਟਿੰਗ ਸਟਾਰਟਿੰਗ ਨੌ ਦਸ ਕਿਲੋ ਦੇ ਬੋਲੇ ਤੇ ਚੱਲੀ ਆ, ਤੇ ਦਸ ਕਿਲੋ ਬੋਲਾ ਹੋਣਾ ਹੈਗਾ, ਮਿਣ ਕੇ ਖੜ ਸਕਦਾ।
ਅੱਛਾ, ਹਾਂ ਹਾਂ ਠੀਕ ਆ।
ਤੇ ਸਟਾਰਟਿੰਗ ਚੱਲੀ ਆ ਤੇ ਸਾਨੂੰ ਇੰਨਾ ਪਤਾ ਦੁੱਧ ਸੋਲਾਂ ਕਿਲੋ ਭਰ ਜੂਗੀ ਕੇਲਾ ਥਣਾ ਚ।
ਅੱਛਾ ਜੀ, ਸੋਲਾਂ ਕੁ ਕਿਲੋ।
ਹਾਂ, ਸੋਲਾਂ ਕਿਲੋ ਭਰ ਜੂਗੀ, ਨੌ ਦਸ ਕਿਲੋ ਬੋਲਾ ਠੰਡਾ ਹੈਗਾ।
ਹਾਂ, ਹੁਣ ਕਿੰਨਾ? ਨੌ ਕਿਲੋ ਆ ਬੋਲਾ। ਠੀਕ ਆ, ਲਿਆਓ ਖੋਲ ਕੇ ਹੀਰੇ। ਤਾਂ ਦੋਸਤੋ ਨੌ ਕਿਲੋ ਇਸ ਵਕਤ ਬੋਲਾ, ਅੱਜ ਦੂਜਾ ਹੀ ਦਿਨ ਆ ਸੂਈ ਨੂੰ, ਤੇ ਮਗਰ ਵੱਛੀ ਆ, ਤੇ ਬੱਚਾ ਤੁਹਾਨੂੰ ਦਿਖਾਤਾ, ਛੋਟਾ ਜਿਹਾ ਬੱਚਾ, ਫੀਮੇਲ ਕਾਫ ਆ ਜਿਹਨੂੰ ਜਨਮ ਦਿੱਤਾ ਇਸ ਵੈੜ ਨੇ, ਤੇ ਰਾਠੀ ਤੇ ਸਾਹੀਵਾਲ ਦਾ ਕ੍ਰੋਸ ਅੰਗ। ਲਿਆਓ ਜੀ,
ਨੂੰ ਜਾਂਦੀਆਂ ਡਰਦੀਆਂ ਬਹੁਤ।
ਘੁਮਾ ਲਿਓ ਕੋਈ ਨਹੀਂ ਅੱਗੋਂ। ਲਓ ਦੋਸਤੋ, ਵੈਸੇ ਇੱਕ ਤੁਹਾਨੂੰ ਠੀਕ ਹੈ ਜੀ ਜਿਹੜੀ ਮੁਸ਼ਕਲ ਹੈਗੀ ਉਹ ਤੁਹਾਨੂੰ ਦੱਸ ਦਿੱਤੀ ਆ। ਅੱਗੇ ਮੇਰਾ ਵੀਰ ਥੋੜਾ ਬਹੁਤਾ ਕੋਈ ਟ੍ਰੀਟਮੈਂਟ ਕਰਾ ਲੂਗਾ, ਕਈ ਵਾਰ ਧਾਰਾਂ ਜਿਹੜੀਆਂ ਦੋਸਤੋ ਬਰਾਬਰ ਵੀ ਹੋ ਜਾਂਦੀਆਂ, ਬਿਲਕੁਲ ਨਾ ਆਉਣਾ ਜਿਹੜੀ ਹੋਰ ਗੱਲ ਆ।
ਅਗਲੇ ਸੂਬੇ ਉਸ ਤਰ੍ਹਾਂ ਕੋਈ ਇਲਾਜ ਕਰਾਵੇ, ਅਗਲੇ ਸੂਬੇ ਪੂਰਾ ਹੋ ਸਕਦਾ ਥਣ।
ਹਾਂ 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 ਬਿਲਕੁਲ। ਸੋ ਬਖਾਲਾ ਬਖੂਲਾ ਬਹੁਤ ਹੈ ਕਰਮ ਵਾਲੀ ਨੂੰ ਲੱਗਾ, ਠੀਕ ਹੈ ਜੀ। ਸੋ ਜੇਕਰ ਨਾ ਇਹ ਔਰ ਹੁੰਦੀ ਤੇ ਦੁੱਧ ਵੈਸੇ ਵੀ ਸੋਹਣਾ ਚਵਾ ਦੇਣਾ ਸੀ ਇਹਨੇ, ਜਿੱਡਾ ਥਣ ਭਾਂਡਾ ਇਹਨੂੰ ਲੱਗਾ।
ਠੀਕ ਹੈ ਜੀ, ਠੀਕ ਹੈ। ਵੀਰੇ ਕੀ ਡਿਮਾਂਡ ਇਹਦੀ ਰਹੂਗੀ ਫਿਰ ਮੁੱਲ ਲੈਣ ਦੇਣ?
ਭਾਜੀ ਇਹ ਚੋਂ ਘਾਟਾ ਹੀ ਪਾਣਾ ਹੁਣ, ਕਿੰਨਾ ਮਰਜ਼ੀ ਪਾ ਦਈਏ ਤੇ।
ਆ ਦੱਸੋ ਕਿੰਨਾ ਫਿਰ ਕਰਦੇ ਆ, ਕਿੰਨਾ
ਹਾਂਜੀ, ਇਹਦਾ ਮੁੱਲ ਹੁਣ ਕੀ ਕਰੀਏ, ਇਹਦਾ ਮੁੱਲ ਸੈਂਤੀ ਹਜ਼ਾਰ ਕਰ।
ਕਰਨਾ ਤਾਂ ਪੈਣਾ, ਕੀ ਕਰੀਏ ਕੀ ਹੈ।
ਹਾਂ ਸੈਂਤੀ ਹਜ਼ਾਰ ਕਰਦਾ।
ਸੈਂਤੀ ਹਜ਼ਾਰ ਇੱਕੋ ਗੱਲ ਕਰਦੀ ਹੈ ਵੀ ਬਿਲਕੁਲ ਐ ਛੋਟਾ ਛੋਟਾ ਕਰ ਪੈਂਤੀ ਦੀ ਚਲਾਏ ਗਏ ਤਾਂ ਹੋਰ ਥੋੜਾ ਬਹੁਤਾ ਵੇਖ ਲਈ ਮੌਕੇ ਤੇ।
ਹਾਂਜੀ, ਪੈਂਤੀ ਦੀ ਦੇ ਦਾਂਗੇ, ਕਰਾਂਗੇ ਮਾਨਤਾਨ ਕਰਾਂਗੇ।
ਠੀਕ ਹੈ ਜੀ। ਤਾਂ ਦੋਸਤੋ ਪੈਂਤੀ ਹਜ਼ਾਰ ਆ, ਅਦਰਵਾਈਜ਼ ਤੁਸੀਂ ਵੇਖ ਸਕਦੇ ਜੇ ਵੀ ਦੋਸਤੋ ਆਪਦੇ ਵੱਲੋਂ ਤਾਂ ਪੂਰੀ ਖਰੀ ਮੰਨ ਕੇ ਖਰੀਦੀ ਸੀ।
ਸੋਲਾਂ ਕਿੱਲੋ ਦੁੱਧ ਭਰ ਜੂਗੀ।
ਫਿਲਹਾਲ ਚਲੋ ਧਾਰਾਂ ਘੱਟ ਜਾਣੀਆਂ ਜਾਂ ਕੋਈ ਸਮੱਸਿਆ ਆ ਜਾਣੀ, ਉਹ ਗੱਲ ਕਿਸੇ ਦੇ ਹੱਥ ਵੱਸ ਨਹੀਂ ਗੀ। ਤੇ ਫਿਲਹਾਲ ਪੈਂਤੀ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਕਰਕੇ ਚੌਂਤੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ। ਤੇ ਬਾਕੀ ਚੋਣ ਚਾਣ ਤਿੰਨਾਂ ਥਾਨਾਂ ਦੀ ਬਰਾਬਰੂ ਪੂਰੀ ਆ। ਵੈਸੇ ਚੌਥਾ ਥਾਨ ਵੀ ਚੱਲਦਾ, ਇੱਕ ਵਾਰੀ ਫੇਰ ਦੱਸ ਦਿੰਦੇ।
ਤਿੰਨਾਂ ਥਣਾਂ ਦੀ ਗਾਰੰਟੀ ਫੁੱਲ ਆ ਤੇ ਭੂਰ ਛੱਟਾ ਕੋਈ ਹੋਵੇ ਵੱਧ ਘੱਟ ਹੋਵੇ ਉਹ ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ, ਠੀਕ ਆ ਵੀਰ ਹੀਰੇ।
ਹਾਂਜੀ ਹਾਂਜੀ।
ਤਾਂ ਤੁਸੀਂ ਬਾਕੀ ਪੜਤਾ ਜਾਇਜ਼ ਆ ਤੇ ਕੋਈ ਤਿਲ ਮੰਨ ਕੇ ਵੀ ਖਰੀਦੂਗਾ, ਚਾਹੇ ਕੋਈ ਥੋੜਾ ਬਹੁਤਾ ਤੁਸੀਂ ਅੱਗੇ ਇਲਾਜ ਵੀ ਕਰਾ ਲਓਗੇ ਤੇ ਪੋਸੀਬਲ ਹੈਗਾ, ਧਾਰਾਂ ਧੂਰਾਂ ਬਰਾਬਰ ਹੋ ਜਾਂਦੀਆਂ ਨੇ। ਬਾਕੀ ਅੱਗੇ ਤੁਸੀਂ ਆਪਦੀ ਕਿਸੇ ਵੀਰ ਤੋਂ ਕੋਈ ਸੁਜੈਸ਼ਨ ਲੈ ਕੇ ਵੀ ਸੌਦਾ ਕਰ ਲਿਓ।
ਇੱਧਰ ਹੋ ਜਾ।
ਇੱਕ ਲਾਸਟ ਦੇ ਵਿੱਚ ਦੋਸਤੋ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਵੈੜ, ਤੇ ਇਹੀ ਤੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਵਿਖਾਈ ਸੀ ਵੀਰਾਂ ਨੂੰ।
ਪਾਈ ਸੀ ਪਾਈ ਸੀ ਪਿ- ਪਿਛਲੀ ਵੀਡੀਓ ਸਾਈ ਵੀਰ ਨੇ ਮੋਗਿਓਂ ਵੀਰ ਨੇ ਸਾਈ ਪਾਤੀ ਸੀ ਆਪਾਂ ਨੂੰ ਦੋ ਹਜ਼ਾਰ ਰੁਪਈਆ ਤੇ ਸੈਂਤੀ ਦੀ ਵੇਗੀ ਇਹ, ਪਰ ਆਪਾਂ ਡਾਊਨ ਹੋ ਗਈ ਤੇ ਫੇਰ ਮੈਂ ਕਿਹਾ ਨਹੀਂ ਸਾਈ ਆਪਦੀ ਵੀਰ ਵਾਪਸ ਵਾਲਾ।
ਹਾਂ ਹਾਂ ਹੂੰ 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 ਠੀਕ ਆ, ਸੌਦਾ ਹੋ ਗਿਆ ਸੀ ਫਿਰ।
ਹਾਂ ਸੌਦਾ ਹੋ ਗਿਆ ਸੀ।
ਠੀਕ ਐਸ ਹੁਣ ਦੁੱਧ ਕਿੰਨਾ ਆਪਾਂ ਚਵਾਵਾਂਗੇ ਇਸ ਵਕਤ?
ਦਸ ਕਿਲੋ ਖੁੱਲਾ ਡੁੱਲਾ।
ਦਸ ਕਿੱਲੋ।
ਹਾਂਜੀ, ਭੂਰ ਛੱਟਾ ਹੋਵੇ ਉਹ ਆਪਣੀ ਗਾਰੰਟੀ ਹੋਊ।
ਠੀਕ ਆ। ਹਾਂ, ਸੂਏ ਵੀ ਤੀਜੇ ਕੁ ਹੋਊਗੀ ਹਨਾ।
ਤੀਜੇ ਹੈਗੀ ਭਾਜੀ, ਮਗਰ ਵੱਛੀ ਆਪਣੇ ਘਰੇ ਸੂਈ ਹੈ।
ਮਗਰ ਬੱਚੀ ਇਹਦੇ? ਲਓ ਵੀ ਮਗਰ ਬੱਚੀ ਆ। ਬਾਕੀ ਵਰਦੀ ਵੁਰਦੀ ਚਾਰੇ ਥਾਂ ਦੀ ਪੂਰੀ ਆ, ਧਾਰਾ ਧੁਰਾਂ ਦੀ।
ਹਾਂ ਪੂਰੀ ਤਾਂ ਪੂਰੀ ਨਹੀਂ, ਇਹਦਾ ਕੋਈ ਸ਼ੱਕ ਨਹੀਂ ਹੈਗਾ। ਤਾਂ
ਠੀਕ ਆ। ਲੈ ਹੀਰੇ ਖੋਲ ਦੇ। ਦਸ ਕੁ ਦਿਨ ਦੋਸਤੋ ਸੂਈ ਨੂੰ ਹੋ ਗਏ ਆ ਤੇ ਆਹ ਰੰਗ ਪ੍ਰਿੰਟ ਆ, ਬਾਕੀ ਤੁਸੀਂ ਦੇਖ ਲਓ, ਠੀਕ ਆ ਜੀ। ਤੇ ਪਿਛਲੀ ਵੀਡੀਓ ਆਪਾਂ ਇੱਕ ਪਾਈ ਸੀ ਕੁਝ ਕੁ ਦਿਨ ਪਹਿਲਾਂ, ਉਹਦੇ 'ਚ ਤੁਹਾਨੂੰ ਦਿਖਾਈ ਸੀਗੀ। ਤੇ ਫਿਲਹਾਲ ਥੋੜਾ ਜਿਹਾ ਕਿਤੇ ਟੈਂਪਰੇਚਰ ਲੋ ਹਾਈ ਹੋ ਜਾਂਦਾ ਪਸ਼ੂ ਦਾ, ਗਰਮੀ ਬਹੁਤ ਪਈ ਦੋਸਤੋ ਪਿਛਲੇ ਦਿਨੀ, ਤੇ ਹੁਣ ਵੀ ਤਕਰੀਬਨ ਜੇ ਆਪਾਂ ਰੁੱਤ ਦੀ ਗੱਲ ਕਰੀਏ ਤੇ ਕਾਫੀ ਜ਼ਿਆਦਾ ਟੈਂਪਰੇਚਰ ਰਹਿੰਦਾ, ਕੋਈ ਬਿਆਲੀ ਪੰਤਾਲੀ ਪੰਤਾਲੀ ਡਿਗਰੀ ਦੇ ਹੇਠ ਗੇੜ, ਠੀਕ ਆ ਜੀ। ਉਹਦੇ ਕਰਕੇ ਪਸ਼ੂ ਨੂੰ ਕਿਹੜਾ ਦੱਬਾ ਜਿਹਾ ਲੱਗ ਜਾਣਾ ਜਾਂ ਫੀਵਰ ਫੂਵਰ ਚ ਆ ਜਾਣਾ, ਇੱਕ ਨਾਰਮਲ ਗੱਲ ਆ, ਠੀਕ ਆ। ਤੇ ਹੁਣ ਬਿਲਕੁਲ ਜਿਹੜੀ ਠੀਕ ਆ, ਪੱਠਾ ਡੱਕਾ ਪੂਰਾ ਰਜਮਾ ਖਾ ਰਹੀ ਰੇ।
ਪੂਰਾ ਖਾਂਦੀ ਆ, ਰੱਜੀ ਹੁਣ ਤਾਂ ਪੱਠੇ ਪੂਰੇ ਖਾਂਦੀ ਆ।
ਹਾਂ ਠੀਕ ਹੈ ਜੀ,
ਕਈ ਵਾਰ ਡੰਗਰ ਹੋ ਜਾਂਦਾ ਵਾਧਾ ਘਾਟਾ ਅਗਲੇ ਕਿੱਲੇ ਤੇ ਹੋ ਸਕਦਾ, ਇਹਨਾਂ ਦਾ ਪਤਾ ਲੱਗਦਾ ਕੋਈ।
ਠੀਕ ਹੈ ਜੀ। ਹੂੰ ਚੋਣ ਚਾਣ ਜਿਹੜੀ ਦੋਸਤੋ ਬਰਾਬਰੂ ਚਾਰੇ ਥਣ ਦਾ ਇੱਕ ਨੰਬਰ। ਤੇ ਹੀਰੇ ਇੱਕ ਥੋੜੀ ਜਿਹੀ ਆਪਣੇ ਵੀਰਾਂ ਨੂੰ ਇਹ ਵੀ ਮਾੜਾ ਨੋਟ ਕਰਾ ਦਈਏ, ਬਾਅਦ 'ਚ ਇੱਥੇ ਆਣ ਕੇ ਕੋਈ ਸਾਈ ਪੈਨਾ ਕਰਕੇ ਆਖਣਾ।
ਇਹ ਕੋਈ ਇਹ 'ਚ ਪਾਣੀ ਨਹੀਂ ਭਰਿਆ, ਕੁਛ ਨਹੀਂ ਹੋਇਆ, ਜਮਾਂਦਰੂ ਹੀ ਮਾਸ ਜਿਹਾ ਇਸ ਤਰ੍ਹਾਂ ਹੀ ਆ ਗੁੰਗੀ ਜੀ।
ਹਾਂ
ਇਹ ਜਮਾਂਦਰੂ ਘਰ ਵਾਲੇ ਦੱਸਦੇ ਸੀ ਵੀਰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਠੀਕ ਹੈ ਜੀ। ਇਹ ਥੋੜਾ ਜਮਾਂਦਰੂ ਦੋਸਤੋ ਇੱਕ ਗੰਢ ਜੀ ਜਿਹੜੀ ਕਹਿ ਲਈਏ ਜਾਂ ਪੋਲੀ ਆ ਬਿਲਕੁਲ, ਕੋਈ ਪਾਣੀ ਨਹੀਂ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਰੇਸ਼ਾ ਟਾਈਪ ਉਹ ਨਹੀਂ ਭਰੀਚਾਗਾ। ਤੇ ਫਿਲਹਾਲ ਇਹ ਵੈੜ ਆ ਦੋਸਤੋ ਦਸਾਂ ਦਿਨਾਂ ਦੀ ਸੂਈ, ਦਸ ਕਿਲੋ ਦੁੱਧ।
ਦੁੱਧ
ਇਹਦਾ ਹੀਰੇ ਕੀ ਕਰਾਂਗੇ ਲੈਣ ਦੇਣ ਫਿਰ ਆਪਾਂ?
ਇਹਦਾ ਮੁੱਲ ਸੈਂਤੀ ਹਜ਼ਾਰ ਕਰਦੇ, ਚੌਂਤੀ ਹਜ਼ਾਰ ਦੀ ਦੇ ਦਾਂਗੇ, ਸਿੱਧੀਆਂ ਛੋਟਾਂ
ਚੌਂਤੀ ਦੀ ਹੋਰ ਕਰ ਦੇ
ਕਰ ਦਾਂਗੇ ਯਾਰ, ਤੇਤੀ ਦੀ ਦੇ ਦਾਂਗੇ।
ਚਲ ਮੌਕੇ ਤੇ ਹੋਰ ਵੇਖ ਲਈ ਹੈਂ।
ਹਾਂ, ਮਾਨ ਤਾਨ ਕਰਾਂਗੇ।
ਲਓ ਜੀ, ਸੋ ਤੇਤੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਬਾਕੀ ਥੋੜਾ ਬਹੁਤਾ ਮੌਕੇ ਤੇ ਹੋਰ ਹੋ ਜੂਗਾ ਮਾਨਤਾਨ। ਸੋ ਦਸ ਕਿਲੋ ਦੁੱਧ ਇਹਦੇ ਥੱਲੇ ਜਿਹੜਾ ਬਿਲਕੁਲ ਨੈਟ ਹਾਜ਼ਰ ਆ। ਤੇ ਅੱਗੇ ਸੂਆ ਜਿਹੜਾ ਦੋਸਤੋ ਤਾਜ਼ਾ ਹੀ ਆ, ਪਿਛਲੀ ਵੀਡੀਓ ਵਿੱਚ ਵੀ ਆਪਾਂ ਤੁਹਾਨੂੰ ਦਿਖਾਈ ਸੀ। ਰੇ ਉਦੋਂ ਕਿੰਨੇ ਕੁ ਦਿਨਾਂ ਦੀ ਸੂਈ ਜਿੱਦਣ ਆਪਾਂ ਦੱਸ ਕੇ ਦਿੱਤੀ ਆ ਪਿਛਲੀ ਵਾਰੀ?
ਉਹਦੇ ਛੇਆਂ ਦਿਨਾਂ ਹੀ ਫੇਰ ਆ ਗਏ ਹੋਣਾ, ਦਸਾਂ ਦਿਨਾਂ ਦੀ ਮੰਨੇ ਕੋਈ ਸੂਈ।
ਬਾਰਾਂ ਦਸ ਬਾਰਾਂ ਦਿਨਾਂ ਦਾ ਮੰਨ ਲੈ।
ਹਾਂ, ਦਸਾਂ ਦਿਨਾਂ ਦੀ ਸੂਈ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਇਹ ਰੇਟ ਪੜਤਾ ਅੱਜ ਇਹਨਾਂ ਪਸ਼ੂਆਂ ਦਾ ਤੇ ਜਾਇਜ਼ ਆ, ਮੁੱਲ ਜਾਇਜ਼ ਹੀ ਆ।
ਜਾਇਜ਼ ਹੀ ਰੱਖੀ ਅੱਜ।
ਵੈਸੇ ਪਿਛਲੀ ਵੀਡੀਓ ਦੇ ਵਿੱਚ ਵੀ ਐਨੀਮਲ ਪਾਉਂਦੇ ਰਿਹਾ, ਬਿਲਕੁਲ ਜਾਇਜ਼ ਤੇ ਬਿਲਕੁਲ ਛੋਟੇ ਛੋਟੇ ਰੇਟ ਹੁੰਦੇ ਆ। ਤੇ ਫਿਲਹਾਲ ਇਹ ਅੱਜ ਚਾਰ ਐਨੀਮਲ ਨੇ, ਚਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਸੋਏ ਸਵਾਏ ਪਸ਼ੂ ਆ ਸਾਰੇ, ਇਸ ਕਰਕੇ ਦੋਸਤੋ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰ ਲੇ, ਠੀਕ ਆ। ਸੋ ਇੱਕ ਮੱਝ ਤੇ ਤਿੰਨ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਇਹ ਦਿਖਾਤੀਆਂ ਨੇ, ਠੀਕ ਆ। ਹੀਰੇ ਇੱਕ ਨੰਬਰ ਬੋਲ ਦਈਏ ਭਰਾ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਆ ਜੀ, ਇਹੋ ਨੰਬਰ ਚੱਲਦਾ ਨਾ ਆਪਣੇ ਕੋਲ ਇੱਕ ਹੀ।
ਹਾਂਜੀ, ਇਹੋ ਚੱਲਦਾ ਇੱਕ ਭਾਜੀ।
ਵੀਰ ਹੀਰਾ ਆਪਣੇ ਨਾਲ ਪਿੰਡ ਮੂਸੇ ਤੋਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਬਾਕੀ ਆਓ ਆਪਣੀ ਨਰਕ ਪਰਖਾ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਤੇ ਮੋਸਟ welcome, ਤੁਸੀਂ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।